ਇਹ ਉਸ ਵਿਭਾਗ ਦੇ ਹਾਲਾਤ ਹੈ ਜੀ ਜਿਹੜਾ ਲੋਕਾਂ ਨੂੰ ਬਿਜਲੀ ਫ੍ਰੀ ਦਿੰਦਾ। ਆ ਲਓ, ਹੱਥ ਤੇ ਦੇਖ ਲਓ ਮੇਰੇ ਤੇ, ਆ ਲਓ, ਛੱਤਾਂ ਚੋ ਰਹੀਆਂ, ਕੰਧਾਂ ਚੋ ਰਹੀਆਂ, ਬਹੁਤ ਬੁਰਾ ਹਾਲ ਹੈ ਬਾਈ ਜੀ। ਇੱਥੇ ਬਹੁਤ ਵੱਡਾ ਹਾਦਸਾ ਹੋਣਾ। ਸ਼ਰਧਾਂਜਲੀਆਂ ਦੇਣ ਬਾਅਦ ਦੇ ਵਿੱਚ ਸਾਰੇ ਸੰਧੋਆ ਸਾਹਿਬ ਸਾਰੇ ਹੀ ਪੁੱਜ ਜਾਣੇ, ਤੁਹਾਡੇ ਸਮੇਤ ਤੁਸੀਂ ਵੀ ਪਹੁੰਚ ਜਾਣਾ। ਵੈਸੇ ਤੁਸੀਂ ਤਾਂ ਅੱਜ ਵੀ ਆ ਗਏ। ਆਹ ਰਿਕਾਰਡ ਪਿਆ ਜੀ।
ਕਿਸੇ ਵੀ ਟਾਈਮ ਐਕਸੀਡੈਂਟ ਹੋ ਸਕਦਾ ਜੀ, ਸਟਾਫ ਵੀ ਥੱਲੇ ਦੱਬ ਹੋ ਸਕਦਾ, ਖਤਰੇ ਵਾਲੀ ਗੱਲ ਹੈ ਜੀ।
ਤੁਸੀਂ ਅੰਦਰ ਵੜ ਕੇ ਆਏ ਜੀ ਵੈਸੇ?
ਬਿਲਕੁਲ।
ਤੁਹਾਨੂੰ ਡਰ ਨਹੀਂ ਲੱਗਿਆ ਜੀ?
ਬਿਲਕੁਲ ਡਰ ਲੱਗਦਾ ਜੀ, ਅਸੀਂ ਤਾਂ ਬਾਹਰ ਖੜ੍ਹੇ ਆ ਗਏ, ਵਾਹਿਗੁਰੂ ਵਾਹਿਗੁਰੂ ਕਰਦੇ ਗਏ ਜੀ ਅੰਦਰ। ਮੈਂ ਤਾਂ ਇਹਨਾਂ ਨੂੰ ਆਪ ਕਹਿੰਦਾ ਹੁੰਦਾ ਵੀ ਤੁਸੀਂ ਬਾਹਰ ਟੇਬਲ ਲਾ ਲਓ, ਟੇਬਲ ਲਾ ਕੇ ਬਾਹਰ ਬਿੱਲ ਆਪਣਾ ਪੇਡ ਕਰੋ। ਬੇਸ਼ੱਕ ਇਹਦੇ ਉੱਪਰ ਝੋਨਾ ਲਾ ਲਓ ਜੀ, ਬਿਲਡਿੰਗ ਦੇ ਉੱਪਰ ਪਾਣੀ ਪਾਣੀ ਖੜ੍ਹਾ ਜੀ ਉੱਪਰ।
ਮੈਡਮ, ਤੁਹਾਨੂੰ ਨਹੀਂ ਲੱਗਦਾ ਵੀ ਤੁਹਾਨੂੰ ਬਾਹਰ ਆਉਣਾ ਚਾਹੀਦਾ ਜੀ? ਸਰ, ਮਤਲਬ ਕਿ ਤੁਸੀਂ ਕੰਮ ਤਾਂ ਕਰ ਰਹੇ ਹੋ ਜੀ, ਪਰ ਇਹ ਰਿਸਕੀ ਹੋ ਸਕਦਾ। ਹਾਂਜੀ,
ਕੰਮ ਕਰਨਾ ਜ਼ਰੂਰੀ ਹੈ, ਰੇਟਿੰਗਾਂ ਜਾਣੀਆਂ ਸਾਡੀਆਂ।
ਪਰ ਇਹ ਜੇ ਜਿਸ ਹਿਸਾਬ ਨਾਲ ਬਿਲਡਿੰਗ ਚੋ ਰਹੀ ਹੈ ਜੀ,
ਹਾਂਜੀ, ਚੋਰ ਹੀ ਹੁਣ ਕੁਛ ਨਹੀਂ ਕਰ ਸਕਦੇ ਜੀ ਅਸੀਂ, ਇਹਦੇ 'ਚ ਬੈਠੇ ਹਾਂ ਜੀ।
ਮੇਜ਼ਾਂ ਦੇ ਉੱਤੇ ਜੀ।
ਕਰੋੜਾਂ ਕਰੋੜਾਂ ਰੁਪਈਏ ਨਾ ਬਾਅਦ ਚ ਦਈਏ ਇਹਨਾਂ ਨੂੰ, ਜੇ ਕਿਸੇ ਦਾ ਜਾਨੀ ਨੁਕਸਾਨ ਹੋ ਗਿਆ। ਆਪਾਂ ਇਹਨਾਂ ਦੀ ਛੱਤ ਬਦਲੀਏ, ਇਹਨਾਂ ਦਾ ਪ੍ਰਬੰਧ ਕਰੀਏ।
ਇਸ ਵਕਤ ਦੇਖੋ, ਇਹ ਪੋਚਾ, ਝਾੜੂ ਪੋਚਾ ਜਾਂ ਇਹ ਕੋਈ ਪਾਣੀ ਨਹੀਂ ਮਾਰਿਆ ਹੋਇਆ, ਬਲਕਿ ਛੱਤਾਂ ਚੋ ਰਹੀਆਂ ਨੇ ਬਾਈ ਜੀ। ਦੇਖੋ ਤੁਸੀਂ ਹਾਲਾਤ, ਇੱਥੇ ਕਦੇ ਵੀ ਜਿਸ ਹਿਸਾਬ ਦੇ ਨਾਲ ਇਹ ਚੋ ਰਹੀ ਹੈ ਤਾਂ ਬਹੁਤ ਨੁਕਸਾਨ ਹੋ ਸਕਦਾ। ਉਹ ਤਾਜ਼ਾ ਡਿੱਗਿਆ ਹੋਇਆ ਮਲਬਾ ਸਾਹਮਣੇ ਦੇਖ ਸਕਦੇ ਹੋ ਤੁਸੀਂ। ਇਹ ਕੀ ਹੈ ਜੀ ਇੱਥੇ?
ਰਿਕਾਰਡ ਰੂਮ
ਰਿਕਾਰਡ ਰੂਮ ਜੀ, ਇਹ ਵੀ ਚੋਂਦਾ ਜੀ।
ਦੇਖੋ ਵਿੱਚ ਖਿੜਕੀਆਂ ਟੁੱਟੀਆਂ ਹੋਈਆਂ ਸਾਰੀਆਂ।
ਓਹੋ, ਖਿੜਕੀਆਂ ਟੁੱਟੀਆਂ ਹੋਈਆਂ ਜੀ ਸਾਰੀਆਂ, ਬੱਲੇ ਬੱਲੇ। ਪਰ ਅਸੀਂ ਪਹਿਲਾਂ ਜਾਗਰੂਕ ਕਰ ਰਹੇ ਹਾਂ ਤੁਹਾਨੂੰ, ਅਵੇਅਰ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਬਈ ਜੇ ਕੁਝ ਵੀ ਵਾਪਰਿਆ ਤਾਂ ਇਹ ਵੀਡੀਓ ਤੁਹਾਡਾ ਜਲੂਸ ਕੱਢ ਦੂਗੀ ਸਾਰਿਆਂ ਦਾ। ਹੁਣ ਤੁਸੀਂ ਇਹ ਨਾ ਸੋਚਿਓ ਵੀ ਅਸੀਂ ਤਾਂ ਜੀ ਸਰਕਾਰੀ ਮੁਲਾਜ਼ਮ, ਅਸੀਂ ਬੋਲ ਨਹੀਂ ਸਕਦੇ। ਜੇ ਜਦੋਂ ਬਾਈ ਜੀ ਇਹ ਤਾਂ ਤੁਸੀਂ ਸਾਰੀ ਉਮਰ ਨੂੰ ਫਿਰ ਗੂੰਗੇ ਹੋ ਜਾਓਗੇ ਜੀ, ਜਿਸ ਹਿਸਾਬ ਦੇ ਵਿੱਚ ਤੁਸੀਂ ਬੈਠੇ ਹੋ ਜੀ। ਪਰ ਅਸੀਂ ਇਹ ਬਿਲਡਿੰਗ ਅੱਜ ਦਿਖਾ ਰਹੇ ਹਾਂ ਤੁਹਾਨੂੰ, ਕੱਲ੍ਹ ਨੂੰ ਇਹੀ ਬਿਲਡਿੰਗ ਇਮਾਰਤ ਜੇ ਡਿੱਗ ਜਾਂਦੀ ਹੈ ਤਾਂ ਸ਼ਰਧਾਂਜਲੀਆਂ ਵਾਲੇ ਲੋਕ ਵੀ ਤੁਹਾਨੂੰ ਦਿਖਾਵਾਂ। ਪਤਾ ਲੱਗਦਾ ਜੀ ਕਿਤੇ ਇਮਾਰਤ ਦੇ ਵਿੱਚ ਕਿਤੇ ਬਾਈ ਉਹ ਆਪਣਾ ਕਹਿੰਦੇ ਕਰੰਟ ਵੀ ਆਇਆ ਹੋਇਆ ਜੀ।
ਹਾਂਜੀ, ਕਰੰਟ ਸਾਰੇ ਕਮਰਿਆਂ ਵਿੱਚ ਆਇਆ ਹੋਇਆ ਜੀ।
ਬਿਲਕੁਲ ਉੱਤੇ ਛੱਤਾਂ ਦੇ ਉੱਤੇ ਔਰ ਨੀਚੇ ਦੇਖੋ ਥੱਲੇ, ਆਹ ਥੱਲੇ ਦੇਖੋ, ਆਹ ਮਲਬਾ ਡਿੱਗਿਆ ਹੋਇਆ। ਇਹ ਕਦੇ ਵੀ ਖਲੇਪੜ ਕਿਤੇ ਵੀ ਡਿੱਗ ਸਕਦੇ ਆ।
ਜਾਨਵਰ ਰੱਖਦੇ ਨਾ ਅਸੀਂ ਘਰੇ, ਪਸ਼ੂ ਰੱਖਦੇ ਡੰਗਰ, ਉਹਨਾਂ ਦੇ ਵੀ ਮਾੜੇ ਹਾਲ ਹੈ ਇਸ ਦਫ਼ਤਰ ਦੇ।
ਅੱਜ ਤੁਹਾਨੂੰ ਉਸ ਵਿਭਾਗ ਦੇ ਹਾਲਾਤ ਦਿਖਾਉਣ ਜਾ ਰਹੇ ਹਾਂ ਜਿਹੜਾ ਵਿਭਾਗ ਦੂਜਿਆਂ ਨੂੰ ਤਾਂ ਮੁਫਤ ਬਿਜਲੀ ਦਿੰਦਾ ਹੈ, ਪਰ ਉਹਦੇ ਆਪਣੇ ਹਾਲਾਤ ਬਹੁਤ ਮਾੜੇ ਹੋਏ ਪਏ ਨੇ। ਇਹ ਤਾਂ ਦਿਆਲੂ ਰਾਜੇ ਵਾਲਾ ਕੰਮ ਹੋਇਆ ਪਿਆ ਬਾਈ ਜੀ, ਵੀ ਰਾਜਾ ਆਪ ਮਰ ਰਿਹਾ ਏ, ਕਣ ਕਣ ਦੇ ਹਰ ਸਾਹ ਪਲ ਹਰ ਪਲ ਮਰ ਰਿਹਾ, ਤੇ ਦੂਜੇ ਪਾਸੇ ਲੋਕਾਂ ਨੂੰ ਉਹ ਸਹੂਲਤਾਂ ਦੇ ਰਿਹਾ। ਸੋ ਦੇਖਦੇ ਹਾਂ ਵੀ ਇਹ ਰਾਜਾ ਏ ਇਹ ਵਿਭਾਗ ਜਾਂ ਫਿਰ ਕੰਮ ਕੁਝ ਹੋਰ ਹੀ ਹੈ। nurpurbedi ਦੇ ਸਬ ਡਿਵੀਜ਼ਨ ਦੇ ਵਿੱਚ ਹਾਂ ਅਸੀਂ, ਵੇਖ ਸਕਦੇ ਹੋ ਤੁਸੀਂ ਹਾਲਾਤ। ਇਹ ਕੋਈ ਹੋਰ ਲੋਕ ਨਹੀਂ ਹੈ, ਬਲਕਿ ਇਹ ਇਸੇ ਦਫ਼ਤਰ ਦੇ ਮੈਂਬਰ ਨੇ, ਸਟਾਫ ਹੈ ਜਿਹੜਾ ਬਾਹਰ ਖੜ੍ਹਾ ਹੈ, ਸਹਿਮੇ ਹੋਏ ਨੇ। ਕਿਉਂ ਸਹਿਮੇ ਹੋਏ ਨੇ, ਗੱਲਬਾਤ ਕਰਦੇ ਹਾਂ। ਸੰਧੋਆ ਸਾਹਿਬ ਵੀ ਸਾਡੇ ਨਾਲ ਨੇ, ਸਾਬਕਾ ਵਿਧਾਇਕ। ਸੰਧੋਆ ਸਾਹਿਬ, ਕੀ ਗੱਲ ਤੁਸੀਂ ਅੱਜ ਇੱਥੇ ਆਏ ਹੋ, ਬਾਹਰ ਖੜ੍ਹੇ ਹੋ, ਕਿਸੇ ਦੀ ਉਡੀਕ ਕਰ ਰਹੇ ਹੋ? ਜੀ ਆਇਆਂ ਨੂੰ ਕਿਸੇ ਨੂੰ ਕਹਿਣਾ, ਸਵਾਗਤ ਕਰਨਾ ਜਾਂ ਰਿਟਾਇਰਮੈਂਟ ਪਾਰਟੀ ਹੈ ਜੀ ਕਿਸੇ ਦੀ?
ਨਾ ਤਾਂ ਜੀ ਅੱਜ ਕੋਈ ਰਿਟਾਇਰਮੈਂਟ ਪਾਰਟੀ ਹੈ, ਨਾ ਕਿਸੇ ਨੂੰ ਜੀਣਾ ਕਹਿਣਾ ਹੈ। ਇਹ ਵਿਚਾਰੇ ਸਾਡੇ ਇਲਾਕੇ ਦੇ 138 ਪਿੰਡਾਂ ਦੀ ਸਬ ਡਿਵੀਜ਼ਨ ਹੈ, ਬਿਜਲੀ ਬੋਰਡ ਦਾ ਦਫ਼ਤਰ ਹੈ ਮੇਨ। ਸਾਰੇ ਲੋਕ ਇੱਥੇ 138 ਪਿੰਡਾਂ ਦੇ ਬਿੱਲ ਜਮ੍ਹਾਂ ਕਰਾਉਣ, ਕਿਸੇ ਨਾਲ ਕਨੈਕਸ਼ਨ ਲੈਣਾ, ਜੋ ਵੀ ਕਾਗਜ਼ੀ ਕਾਰਵਾਈ ਕਰਨ ਇੱਥੇ ਆਉਂਦੇ ਨੇ। ਇਹ ਸਾਰੇ ਇੱਥੇ ਦੇ ਮੁਲਾਜ਼ਮ ਨੇ। ਇਹ ਕਈ ਦਿਨ ਤੋਂ ਆਹ ਛੱਤਾਂ ਗਿਰ ਰਹੀਆਂ ਇਹਨਾਂ ਦੀਆਂ, ਇਹਨਾਂ ਦੀ ਜਾਨ ਜਾ ਸਕਦੀ ਹੈ। ਬਹੁਤ ਹਾਲਤ ਖਰਾਬ ਹੈ ਛੱਤਾਂ ਦੀ, ਅੰਦਰ ਜਾ ਕੇ ਦੇਖ ਲਓ ਤੁਸੀਂ। ਮੈਂ ਵੀ ਇਹਨਾਂ ਦਾ ਹਾਲ ਚਾਲ ਜਾਣਨ ਆਇਆ ਵੀ ਹੋ ਕਿਆ ਰਿਹਾ ਇੱਥੇ, ਇਹਨਾਂ ਨੂੰ ਕਿਹੜੀ ਪ੍ਰੋਬਲਮ ਆ ਰਹੀ ਹੈ। ਔਰ ਮੈਂ ਤੁਹਾਡੇ ਜ਼ਰੀਏ ਡੀਸੀ ਸਾਹਿਬ ਨੂੰ ਵੀ ਫੋਨ ਕਰਾਂਗਾ। ਪਹਿਲਾਂ ਆਪਾਂ ਸਾਰਾ ਦੇਖ ਲਓ ਵੀ ਕਿਆ ਕਿਆ ਇਹਨਾਂ ਦੇ
ਅੰਦਰ ਜਾਣਾ ਸੇਫ ਹੈਗਾ ਬਾਈ ਜੀ? ਕਿਤੇ ਆਪਾਂ ਇੰਨਾ ਕੰਮ ਹੋ ਜਾਏ।
ਹੈ। ਤਾਂ ਵੀ ਹਾਲਤ ਖਰਾਬ ਹੈ, ਪਰ ਆਪਾਂ ਚੱਲ ਜਾਂਦੇ, ਸੇਫ ਨਹੀਂ ਹੈਗਾ। ਕਦੇ ਵੀ ਕੋਈ ਵੀ ਛੱਤ ਗਿਰ ਸਕਦੀ ਹੈ, ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਹੈ। ਔਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦਾ ਕਿ ਮੁੱਖ ਮੰਤਰੀ ਸਾਹਿਬ, ਆਪਾਂ ਬਾਅਦ ਚ ਕਰੋੜ ਕਰੋੜ ਰੁਪਇਆ ਦੇਵਾਂਗੇ ਕਿਸੇ ਦੇ ਪਰਿਵਾਰਾਂ ਨੂੰ, ਬੰਦੇ ਨਹੀਂ ਮਿਲਦੇ ਹੈਗੇ, ਆਦਮੀ ਨਹੀਂ ਮਿਲਦੇ ਹੈ, ਭੈਣਾਂ ਨਹੀਂ ਮਿਲਣੀਆਂ ਜਿਨ੍ਹਾਂ ਦੇ ਮਾਂ-ਬਾਪ ਚੱਲ ਜਾਣੇ, ਕਹਿੰਦੇ ਪੁੱਤ ਚੱਲ ਜਾਣੇ ਹੈਗੇ। ਇਸ ਕਰਕੇ ਕਿ ਕਰੋੜਾਂ ਕਰੋੜਾਂ ਰੁਪਈਏ ਨਾ ਬਾਅਦ ਚ ਦਈਏ ਇਹਨਾਂ ਨੂੰ, ਜੇ ਕਿਸੇ ਦਾ ਜਾਨੀ ਨੁਕਸਾਨ ਹੋ ਗਿਆ। ਆਪਾਂ ਇਹਨਾਂ ਦੀ ਛੱਤ ਬਦਲੀਏ, ਇਹਨਾਂ ਦਾ ਪ੍ਰਬੰਧ ਕਰੀਏ। ਇਸ ਟਾਈਮ ਆਪਾਂ ਨੂੰ ਅਰਜੀ, ਇਹਨਾਂ ਨੂੰ ਅਰਜੀ ਤੌਰ 'ਤੇ ਕੋਈ ਦਫ਼ਤਰ ਦੇਣ ਦੀ ਲੋੜ ਹੈਗੀ ਹੈ। ਉਹ ਡੀਸੀ ਸਾਹਿਬ ਨੂੰ ਆਪਾਂ ਹੁਣੇ ਫੋਨ ਕਰਨ ਦੇ ਪਹਿਲਾਂ ਆਪਾਂ ਅੰਦਰ ਚੱਲਦੇ।
ਹਾਂਜੀ, ਸੋ ਬਿਲਕੁਲ ਹਾਲਾਤ ਤੁਹਾਨੂੰ ਦਿਖਾਉਂਦੇ ਆ ਅੰਦਰ। ਇਸ ਵਕਤ ਦੇਖੋ, ਇਹ ਪੋਚਾ ਝਾੜੂ ਪੋਚਾ ਜਾਂ ਇਹ ਕੋਈ ਪਾਣੀ ਨਹੀਂ ਮਾਰਿਆ ਹੋਇਆ, ਬਲਕਿ ਛੱਤਾਂ ਚੋ ਰਹੀਆਂ ਨੇ ਬਾਈ ਜੀ। ਦੇਖੋ ਤੁਸੀਂ ਹਾਲਾਤ, ਇੱਥੇ ਕਦੇ ਵੀ ਜਿਸ ਹਿਸਾਬ ਦੇ ਨਾਲ ਚੋ ਰਹੀ ਹੈ ਤਾਂ ਬਹੁਤ ਨੁਕਸਾਨ ਹੋ ਸਕਦਾ, ਰਿਸਕ ਹੈ ਅੰਦਰ ਆਉਣਾ ਮੈਨੂੰ ਲੱਗਦਾ, ਪਰ ਚਲੋ ਹੁਣ ਸਾਡੀ ਡਿਊਟੀ ਹੈ, ਇਹ ਹਾਲਾਤ ਦਿਖਾਉਣੇ ਪੈਂਦੇ ਆ। ਉਹ ਤਾਜ਼ਾ ਡਿੱਗਿਆ ਹੋਇਆ ਮਲਬਾ ਸਾਹਮਣੇ ਦੇਖ ਸਕਦੇ ਹੋ ਤੁਸੀਂ। ਸੋ ਇੱਧਰ ਤਰਪਾਲਾਂ ਪਾ ਕੇ ਰਿਕਾਰਡ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ।
ਇਹ ਐਸਡੀਓ ਸਾਹਿਬ ਨੂੰ ਦੱਸੋ।
ਇਹ ਮੇਨ ਦਫ਼ਤਰ ਹੈ ਜੀ।
ਹਾਂਜੀ।
ਆਜੋ ਭਾਈ, ਆਜੋ ਦਿਖਾਓ। ਇਹ ਐਸਡੀਓ ਸਾਹਿਬ ਦਾ ਦਫ਼ਤਰ ਹੈ ਜੀ।
ਐਸਡੀਓ ਸਾਹਿਬ ਆਪ ਕਿੱਥੇ ਹੈ ਜੀ?
ਅੱਜ ਆਏ ਨਹੀਂ ਮੈਨੂੰ ਲੱਗਦਾ, ਹਜੇ ਤੱਕ ਪਹੁੰਚੇ ਨਹੀਂ ਹੈਗੇ। ਉਹਨਾਂ ਦਾ ਵੀ ਪੂਰਾ ਅੰਦਰ ਕਹਿੰਦੇ ਛੱਤ ਗਿਰਨੇ ਵਾਲੀ ਹੈ, ਪਰਲੇ ਪਾਸੇ ਤੇੜ ਆ ਗਈ ਹੈ ਸ਼ਾਇਦ। ਉਹਨਾਂ ਨੇ ਮੁਲਾਜ਼ਮ ਭੇਜਤੇ ਆ, ਆਪ ਉਹ ਡਰਦੇ ਹੋਣਗੇ ਵੀ ਦੁਰਘਟਨਾ ਵਾਪਰ ਜੇ, ਇਸ ਕਰਕੇ ਪਤਾ ਨਹੀਂ ਕਿੱਥੇ ਗਏ। ਉਹ ਲੈਂਟਰ ਗਿਰਿਆ ਹੋਇਆ ਹੈ।
ਅੱਛਾ, ਲੈਂਟਰ ਪਰਲੀ ਸਾਈਡ ਡਿੱਗਿਆ ਹੋਇਆ। ਆਓ ਜੀ। ਸੋ ਬਿਲਕੁਲ ਚੋ ਰਿਹਾ ਬਾਈ ਜੀ ਬਹੁਤ, ਇਹ ਕਦੇ ਵੀ ਕੁਝ ਵੀ ਹੋ ਸਕਦਾ ਜਿਸ ਹਿਸਾਬ ਦੇ ਨਾਲ ਇਹ ਇਮਾਰਤ ਚੋ ਰਹੀ ਹੈ। ਇਹ ਜੀ
ਇਹ ਕੰਪਿਊਟਰ ਰੂਮ ਹੈ ਜੀ, ਇੱਥੇ ਲੋਕਾਂ ਦੇ ਮੀਟਰ ਪਏ ਆ ਜੀ, ਸਾਰਾ ਇੱਥੇ ਸਮਾਨ ਪਿਆ ਹੈ। ਇਹ ਹਾਲਾਤ ਦੇਖੋ, ਇੱਥੇ ਕਾਗਜ਼ੀ ਕਾਰਵਾਈ ਵੀ ਹੁੰਦੀ ਹੈ। ਇੱਥੇ ਸਾਰੇ ਮੀਟਰ ਪਏ ਆ, ਕਿਸੇ 'ਚ ਪਾਣੀ ਪੀ ਕੇ ਖਰਾਬ ਹੋ ਜਾਣਾ, ਕੋਈ ਠੀਕ ਨਹੀਂ ਹੋਣਾ ਮੁੜ ਕੇ। ਹਾਲਾਤ ਦੇਖੋ ਇਸ ਬਿਲਡਿੰਗ ਦੀ।
ਸੋ ਬਿਲਕੁਲ ਹਾਲਾਤ, ਜਿਹੜੇ ਵੀ ਕਮਰੇ ਦੇ ਵਿੱਚ ਵੜ ਜਾਓ ਤੁਸੀਂ, ਅੱਜ ਇੱਥੇ ਕੋਈ ਕੰਪਲੇਂਟ ਲੈ ਕੇ ਨਾ ਆ ਜਿਓ ਬਾਈ ਜੀ।
ਇੱਥੇ ਰੈਵਨਿਊ ਦਾ ਉਹ ਪਿਆ ਜੀ, ਅਕਾਊਂਟੈਂਟ ਬਹਿੰਦੇ ਆ, ਇੱਥੇ ਸਾਰੇ ਕਾਗਜ਼ ਪਏ ਹੋਣਗੇ, ਆ ਫਾਈਲਾਂ ਪਈਆਂ ਸਾਰੀਆਂ।
ਹਾਂਜੀ,
ਇੱਥੇ ਰੈਵਨਿਊ ਦਾ ਜਿਹੜਾ ਅਕਾਊਂਟ ਸਾਰਾ ਹੈਗਾ, ਅਕਾਊਂਟ ਦੇਖਦੇ ਆ, ਫਾਈਲਾਂ ਸਾਰੀਆਂ ਇੱਥੇ ਪਈਆਂ, ਕਿਤੇ ਫਾਈਲਾਂ ਗੁੰਮ ਵੀ ਸਕਦੀਆਂ, ਖਰਾਬ ਵੀ ਹੋ ਸਕਦੀਆਂ ਮੀਂਹ ਦੇ ਨਾਲ। ਆ ਬਾਹਰ ਵੀ ਦੇਖੋ ਕਿੱਦਾਂ ਚੋਰੀਆਂ ਫਾਈਲਾਂ ਪਈਆਂ ਸਾਰੀਆਂ ਇਹਨਾਂ ਦੀਆਂ।
ਬਿਲਕੁਲ।
ਨਹੀਂ, ਇੱਧਰ ਵੀ ਦਿਖਾਓ ਜੀ, ਥੋੜੀ ਜਿਹਾ ਆਹ ਦਿਖਾਓ, ਇਹ ਦੇਖੋ ਸਾਰਾ
ਇਹ ਕੀ ਹੈ ਜੀ ਇੱਥੇ?
Record room.
Record ਰੂਮ ਦਾ
record room ਜੀ, ਇਹ ਵੀ ਚਾਹੁੰਦਾ ਜੀ।
ਦੇਖੋ ਵਿੱਚੇ
ਕਿਤੇ ਵੀ ਗਿਰ ਸਕਦਾ ਜੀ ਰਿਕਾਰਡ ਰੂਮ।
ਖਿੜਕੀਆਂ ਟੁੱਟੀਆਂ ਹੋਈਆਂ ਸਾਰੀਆਂ।
ਓਹੋ, ਖਿੜਕੀਆਂ ਟੁੱਟੀਆਂ ਹੋਈਆਂ ਜੀ ਸਾਰੀਆਂ, ਬੱਲੇ ਬੱਲੇ।
ਰਿਕਾਰਡ ਰੂਮ ਵੀ ਹੋ ਸਕਦਾ ਖਰਾਬ। ਇਹ ਰਿਕਾਰਡ ਹੈ ਜੀ ਸਾਰੇ ਸਾਡੇ 138 ਪਿੰਡਾਂ ਦਾ, ਕਿਸੇ ਸਾਰਿਆਂ ਦੇ ਲੋਕਾਂ ਦੀਆਂ ਫਾਈਲਾਂ ਪਈਆਂ। ਜਦੋਂ ਬਿਲਡਿੰਗ ਗਿਰੇਗੀ ਤਾਂ ਫਾਈਲਾਂ ਵੀ ਖਤਮ ਨਾਲ ਹੀ ਹੋ ਜਾਣੀਆਂ ਮਾਲਵੇ ਦੇ ਵਿੱਚ। ਇਸ ਕਰਕੇ ਇਹ ਫਾਈਲਾਂ ਨੂੰ ਵੀ ਸਹੀ ਜਗ੍ਹਾ ਪਹੁੰਚਾਈਆਂ ਜਾਵੇ, ਸੇਫ ਜਗ੍ਹਾ ਪਹੁੰਚਾਈਆਂ ਜਾਣ।
ਆਹ ਦੇਖੋ, ਜਿੱਥੇ ਵੀ ਖੜ ਜਾਈਏ ਚੋਰ ਆ। ਦੇਖੋ ਜੀ, ਆ ਦਿਖਾ ਦਿਓ, ਆ ਲਓ ਹੱਥ ਤੇ ਦੇਖ ਲਓ ਮੇਰੇ ਤੇ, ਆ ਲਓ, ਛੱਤਾਂ ਚੋ ਰਹੀਆਂ, ਕੰਧਾਂ ਚੋ ਰਹੀਆਂ, ਬਹੁਤ ਬੁਰਾ ਹਾਲ ਹੈ ਬਾਈ ਜੀ। ਇੱਥੇ ਬਹੁਤ ਵੱਡਾ ਹਾਦਸਾ ਹੋਣਾ। ਸ਼ਰਧਾਂਜਲੀਆਂ ਦੇਣ ਬਾਅਦ ਦੇ ਵਿੱਚ ਸਾਰੇ ਸੰਧੋਆ ਸਾਹਿਬ ਸਾਰੇ ਹੀ ਪੁੱਜ ਜਾਣੇ, ਤੁਹਾਡੇ ਸਮੇਤ ਤੁਸੀਂ ਵੀ ਪਹੁੰਚ ਜਾਣਾ। ਵੈਸੇ ਤੁਸੀਂ ਤਾਂ ਅੱਜ ਵੀ ਆ ਗਏ,
ਅਸੀਂ ਤਾਂ ਪਹਿਲੇ ਆਏ ਆ ਕਿ ਇਹਦਾ ਹੱਲ ਹੋ ਜਾਵੇ, ਕਿਸੇ ਦੀ ਜਾਨੀ ਨੁਕਸਾਨ ਨਾ ਹੋ ਜਾਵੇ। ਇਹੀ ਅਪੀਲ ਸਰਕਾਰ ਨੂੰ ਕਰਦੇ ਆ, ਆਪਣੇ ਡੀਸੀ ਸਾਹਿਬ ਨੂੰ ਕਰਦੇ ਆ ਕਿ ਇਹਦਾ ਜਲਦੀ ਤੋਂ ਜਲਦੀ ਫੌਰੀ, ਇੱਥੇ ਲੋਕ ਆਪਣਾ ਬਿੱਲ ਜਮ੍ਹਾਂ ਕਰਾਉਂਦੇ ਆ, ਕਿੱਥੇ ਬਿੱਲ ਜਮ੍ਹਾਂ ਕਰਾ ਦੇਣਾ ਜੀ। ਦੇਖੋ ਹਾਲ ਬਿੱਲਾਂ ਵਾਲਿਆਂ ਦਾ।
ਪਰ ਮੈਨੂੰ ਲੱਗਦਾ ਇਹ ਬਿਲਡਿੰਗ ਨੂੰ ਸ਼ਿਫਟ ਕਰਨਾ ਚਾਹੀਦਾ ਜੀ ਇਹ ਤਾਂ।
ਹਾਂ, ਬਿਲਡਿੰਗ ਨੂੰ ਸ਼ਿਫਟ ਕਰਨਾ, ਜਦ ਤੱਕ ਨਵੀਂ ਬਿਲਡਿੰਗ ਨਹੀਂ ਬਣਦੀ ਇੱਥੇ ਕਿਸੇ ਹੋਰ ਜਗ੍ਹਾ ਆਰਜੀ ਦਫ਼ਤਰ ਬਣਾਇਆ ਜਾਵੇ। ਇੱਧਰ ਦੇਖੋ ਸਾਰਾ ਹਾਲ ਪਾਣੀ ਹੀ ਪਾਣੀ ਹੋਇਆ ਪਿਆ, ਕੋਈ ਬੈਠਣ ਨੂੰ ਜਗ੍ਹਾ ਨਹੀਂ ਹੈ, ਕਿੱਥੇ ਕਿਸੇ ਨੇ ਕੰਮ ਕਰਾ ਲੈਣਾ ਜੀ।
ਬਹੁਤ ਬੁਰਾ ਹਾਲ ਹੈ, ਹਲੇ ਤਾਂ ਮੀਂਹ ਉਸ ਹਿਸਾਬ ਦੇ ਨਾਲ ਪੈ ਨਹੀਂ ਰਿਹਾ ਜੀ। ਹਾਂਜੀ, ਅਜੇ ਤਾਂ
ਅਜੇ ਤਾਂ ਮੀਂਹ ਛੋਟਾ ਪੈ ਰਿਹਾ ਜੀ, ਜਦੋਂ ਪੂਰਾ ਮੀਂਹ ਪੈ ਜਾਂਦਾ ਫਿਰ ਦੇਖੋ ਹਾਲ ਕਿਆ ਹੋ ਸਕਦੇ। ਸੌਰੀ,
ਬਹੁਤ ਗੰਦੀ ਸਮੈਲ ਵੀ ਆਉਂਦੀ ਹੈ ਜੀ।
ਕਿੱਥੇ ਬਹਿ ਜਾਣਾ ਇੱਥੇ ਮੁਲਾਜ਼ਮਾਂ ਦਾ ਜੀ, ਹੈਂ।
ਪਰ ਸੰਧੋਆ ਜੀ, ਇਹ ਤਾਂ ਉਹ ਵਿਭਾਗ ਹੈ ਜੀ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਵੀ ਰਾਜਾ ਕਿਹਾ ਜਾਂਦਾ ਜੀ, ਕਹਿੰਦੇ ਸਾਰਿਆਂ ਨੂੰ ਬਿਜਲੀ ਫ੍ਰੀ ਦਿੰਦੇ ਆ ਜੀ ਇਹ ਵਿਭਾਗ।
ਦੇਖੋ ਜੀ, ਪੰਜਾਬ ਦਾ ਰਾਜਾ ਵਿਭਾਗ ਸੀ, ਸਾਰੇ ਲੋਕਾਂ ਨੂੰ ਘਰੇ ਰਾਤ ਨੂੰ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਹੈ, ਜੇ ਰਾਤ ਨੂੰ ਵੀ ਕਿਸੇ ਦੀ ਬਿਜਲੀ ਖਰਾਬ ਹੋ ਜਾਂਦੀ ਹੈ, ਇਹ ਵਿਚਾਰੇ ਠੀਕ ਕਰਦੇ ਆ ਜਾ ਜਾ ਕੇ। ਮੇਰੀ ਤਾਂ ਇਹੀ ਬੇਨਤੀ ਹੈ ਕਿ ਐਨੀ ਸੇਵਾ ਲੋਕਾਂ ਦੀ ਕਰਦਾ ਇਹ ਵਿਭਾਗ, ਸਾਰੇ ਲੋਕਾਂ ਦੇ ਰਾਤ ਨੂੰ ਵੀ 12 ਵਜੇ ਵੀ ਜਾ ਕੇ ਕਿਸੇ ਦਾ ਫਿਊਜ਼ ਉੱਡ ਗਿਆ, ਕਿਤੇ ਜਾ ਕੇ ਕਿਤੇ ਲਾਈਨ ਖਰਾਬ ਹੋ ਗਈ, ਠੀਕ ਕਰਦੇ ਆ। ਪਰ ਇਹਦਾ ਜਾਨੀ ਨੁਕਸਾਨ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹਦੇ ਬੱਚੇ ਆ, ਸਾਰਿਆਂ ਦੇ ਮਾਪੇ ਆ ਸਾਰਿਆਂ ਦੇ, ਉਹ ਵੇਟ ਕਰਦੇ ਹੋਣੇ ਆ। ਬਿਲਡਿੰਗ ਕਦੇ ਵੀ ਗਿਰ ਸਕਦੀ ਹੈ।
ਸੋ ਬਿਲਕੁਲ ਜੀ, ਇਹ ਸਟਾਫ ਹੈ ਜੀ। ਤੇ ਤੁਸੀਂ ਇੱਥੇ ਡਿਊਟੀ ਦੇ ਰਹੇ ਹੋ ਜੀ ਬਾਈ?
ਹਾਂਜੀ।
ਕਿੰਨੀ ਦੇਰ ਤੋਂ ਜੀ?
ਅਸੀਂ ਤਾਂ ਬਾਹਰੋਂ ਆਏ ਆ, ਆਡਿਟ 'ਚ ਹੈ ਵੈਸੇ।
ਅੱਛਾ ਜੀ।
ਅਸੀਂ ਤਾਂ ਇੱਕ ਮਹੀਨੇ ਲਈ ਟੂਰ ਹੈ, ਇੱਥੇ ਟੂਰ ਚੱਲ ਰਿਹਾ। ਬਹੁਤ ਖਾਸਾ ਹਾਲਤ ਹੈ ਇੱਥੇ।
ਨਹੀਂ ਨਹੀਂ, ਕੋਈ ਨਹੀਂ ਭਾਜੀ, ਆਓ ਯਾਰ, ਤੁਹਾਡੇ ਮੁਸੀਬਤ ਆ, ਹੁਣ ਤੁਸੀਂ ਇਹ ਤਾਂ ਦੱਸੋਗੇ। ਹੁਣ ਤੁਸੀਂ ਇਹ ਨਾ ਸੋਚਿਓ ਵੀ ਅਸੀਂ ਤਾਂ ਜੀ ਸਰਕਾਰੀ ਮੁਲਾਜ਼ਮ, ਅਸੀਂ ਬੋਲ ਨਹੀਂ ਸਕਦੇ। ਜੇ ਜਦੋਂ ਬਾਈ ਜੀ ਇਹ ਤਾਂ ਤੁਸੀਂ ਸਾਰੀ ਉਮਰ ਨੂੰ ਫਿਰ ਗੂੰਗੇ ਹੋ ਜਾਓਗੇ ਜੀ, ਜਿਸ ਹਿਸਾਬ ਦੇ ਵਿੱਚ ਤੁਸੀਂ ਬੈਠੇ ਹੋ ਜੀ। ਜਦੋਂ ਆਪਾਂ ਇਹ ਚੀਜ਼ ਹੀ ਨਹੀਂ ਦੱਸ ਸਕਦੇ ਆਪਣੀ ਪ੍ਰਸ਼ਾਸਨ ਨੂੰ, ਇਹ ਤਾਂ ਸੋਚਣਾ ਚਾਹੀਦਾ ਡੀਸੀ ਸਾਹਿਬ ਤੱਕ ਤਾਂ ਹੀ ਆਪਾਂ ਗੱਲ ਪਹੁੰਚਾਵਾਂਗੇ। ਸਰ, ਕੀ ਨਾਮ ਤੁਹਾਡਾ ਜੀ?
ਕੁਲਵੀਰ।
ਕੁਲਵੀਰ ਸਿੰਘ, ਕਿਸ ਪੋਜੀਸ਼ਨ ਤੇ ਜੀ ਤੁਸੀਂ ਇੱਥੇ?
ਪੋਜੀਸ਼ਨ ਸਰ ਤੁਸੀਂ ਦੇਖ ਹੀ ਲਈ ਹੈ ਕਿ ਅਸੀਂ ਪਹਿਲੇ ਪਹਿਲੇ ਮੈਂ ALM ਹੈ।
ਨਹੀਂ, ਵੈਸੇ ਪੋਸਟ ਤੁਹਾਡੀ? ਠੀਕ ਹੈ ਜੀ। ਤੇ ਐਸਡੀਓ ਸਾਹਿਬ ਆਪ ਨਹੀਂ ਹੈ ਜੀ?
ਐਸਡੀਓ ਸਾਹਿਬ ਕਿਤੇ ਮੀਟਿੰਗ 'ਚ।
ਓਕੇ। ਤੇ ਹਾਲਾਤ ਤਾਂ ਕਾਫੀ ਕਦੋਂ ਦੇ ਬਣੇ ਹੋਏ ਜੀ ਤੁਸੀਂ, ਮਤਲਬ ਕਿ ਕਈ ਦਿਨਾਂ ਤੋਂ ਆ ਕਿ ਅੱਜ ਹੀ ਦੇਖੇ ਜੀ?
ਜਦੋਂ ਦਾ ਮੀਂਹ ਸਟਾਰਟ ਹੋਇਆ, ਪਹਿਲਾਂ ਵੀ ਹੁੰਦਾ ਹੈ, ਜਦੋਂ ਮੀਂਹ ਸਟਾਰਟ ਹੋਇਆ ਉਦੋਂ ਸ਼ੁਰੂ ਹੋ ਜਾਂਦਾ ਇਹ ਚੋਣਾ।
ਅੱਛਾ, ਫਿਰ ਤੁਸੀਂ ਬਾਹਰ ਬਹਿ ਜਾਂਦੇ ਹੋ ਜੀ?
ਹਾਂਜੀ। ਬਸ ਅੱਜ ਹੀ ਬਾਹਰ ਨਿਕਲੇ ਜੀ, ਪਹਿਲਾਂ ਤਾਂ ਮਾੜਾ ਮੋਟਾ ਸਾਰ ਲੈਂਦੇ ਸੀ।
ਪਰ ਜਿਸ ਹਿਸਾਬ ਦੇ ਨਾਲ ਜੀ ਛੱਤਾਂ ਦੇ ਉੱਤੇ ਕਣੀਆਂ ਪਈਆਂ ਹੋਈਆਂ ਭਾਈ, ਇਹ ਤਾਂ ਕਦੇ ਵੀ ਡਿੱਗ ਸਕਦਾ ਜੀ।
ਐ ਸਰ ਤੁਹਾਡੇ ਸਾਹਮਣੇ ਹਾਲਾਤ ਅਨਸੇਫ ਹੀ ਹੈ ਬਿਲਡਿੰਗ।
ਫਿਰ ਤੁਸੀਂ ਇਕੱਠੇ ਹੋ ਕੇ ਨਹੀਂ ਜੀ ਗਏ ਡੀਸੀ ਸਾਹਿਬ ਕੋਲ ਜੀ ਵੀ ਬਾਈ ਅਸੀਂ ਜੀ ਉੱਥੇ ਕੰਮ ਨਹੀਂ ਕਰ ਸਕਦੇ, ਸਾਡੇ ਤਾਂ ਹੱਥ ਖੜੇ ਆ ਜੀ, ਸਾਡੇ ਪਰਿਵਾਰ ਨੇ, ਅਸੀਂ ਪਿੱਛੇ, ਅਸੀਂ ਇੱਥੇ ਮੌਤ ਦੇ ਵਿੱਚ, ਤੁਸੀਂ ਤਾਂ ਇੱਕ ਤਰ੍ਹਾਂ ਮੌਤ ਦੇ ਸਾਏ ਦੇ ਹੇਠ ਜੀ ਰਹੇ ਹੋ ਜੀ।
ਨਹੀਂ, ਅਸੀਂ ਇਕੱਠੇ ਹੋ ਕੇ ਤਾਂ ਕਿਤੇ ਨਹੀਂ ਗਏ, ਅਸੀਂ ਤਾਂ ਬਸ ਹੁਣ ਆਪਣੇ ਲੈਵਲ 'ਤੇ ਦੇਖ ਰਹੇ ਸੀ, ਤਰਪਾਲਾਂ ਵਗੈਰਾ ਪਾ ਰਹੇ ਸੀ, ਹੋਰ ਅਜਾ ਅਸੀਂ ਕੋਈ ਸਾਧਨ ਨਹੀਂ ਕੀਤਾ। ਅਸੀਂ ਤਾਂ ਇਹ ਮੰਗ ਕਰਦੇ ਕਿਤੇ ਚਲੋ ਸ਼ਿਫਟ ਕਰ ਦੇਣ ਟੈਂਪਰੇਰੀ ਤੌਰ 'ਤੇ, ਜਦ ਤੱਕ ਇਹਦਾ ਮੇਨਟੇਨੈਂਸ ਨਹੀਂ ਹੁੰਦਾ, ਜਦ ਤੱਕ ਸ਼ਿਫਟ ਕਰ ਦੇਣ ਟੈਂਪਰੇਰੀ ਤੌਰ 'ਤੇ।
ਪਰ ਅਸੀਂ ਇਹ ਬਿਲਡਿੰਗ ਅੱਜ ਦਿਖਾ ਰਹੇ ਹਾਂ ਤੁਹਾਨੂੰ, ਕੱਲ੍ਹ ਨੂੰ ਇਹੀ ਬਿਲਡਿੰਗ ਇਮਾਰਤ ਜੇ ਡਿੱਗ ਜਾਂਦੀ ਹੈ ਤਾਂ ਸ਼ਰਧਾਂਜਲੀਆਂ ਵਾਲੇ ਲੋਕ ਵੀ ਤੁਹਾਨੂੰ ਦਿਖਾਵਾਂਗੇ ਅਸੀਂ ਵੀ ਆਹ ਸ਼ਰਧਾਂਜਲੀਆਂ ਦੇਣ ਆ ਰਹੇ ਆ ਜੀ, ਕੋਈ ਪੋਸਟਾਂ ਪਾ ਰਿਹਾ ਜੀ।
ਸਾਹਿਬ, ਇੱਥੇ ਇਕੱਲੇ ਇਹ ਵਿਚਾਰੇ ਮੁਲਾਜ਼ਮ ਨਹੀਂ ਹੈ, ਇੱਥੇ ਲੋਕ ਰੋਜ਼ਾਨਾ ਲੋਕ 100-200 ਲੋਕ ਰੋਜ਼ਾਨਾ ਲੋਕ ਕੰਮ ਕਰਾਉਣ ਆਉਂਦੇ ਆ ਆਪਣੇ ਦਫ਼ਤਰਾਂ ਵਿੱਚ, 200-300 ਬੰਦਾ ਆਉਂਦਾ ਹੋਣਾ, ਇਹਨਾਂ ਨੂੰ ਪੁੱਛ ਲਓ ਨਹੀਂ, ਉਹਨਾਂ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਹੈ। ਬਾਅਦ ਚੋਂ ਸਾਰਿਆਂ ਨਾਲ ਅਫਸੋਸ ਕਰਨਾ ਹੈ, ਅਖਬਾਰਾਂ 'ਚ ਕਰਨਾ, ਕਿਸੇ ਨਾਲ ਮੀਡੀਆ ਰਾਹੀਂ ਕਰਨਾ ਹੈ, ਕਿਸੇ ਨੇ ਕੁਛ ਤਰ੍ਹਾਂ ਕਰਨਾ ਹੈ, ਉਹਦੇ ਘਰੇ ਹੀ ਜਾਣਾ ਹੈ। ਸ਼ਾਇਦ ਮੁੱਖ ਮੰਤਰੀ ਸਾਹਿਬ ਜੇ ਕੋਈ ਇੱਦਾਂ ਦੀ ਘਟਨਾ ਵਾਲੀ ਮੁੱਖ ਮੰਤਰੀ ਉਹਦੇ ਘਰੇ ਜਾਣਗੇ। ਮੈਂ ਹੁਣੇ ਅਪੀਲ ਕਰਦਾ ਤੁਹਾਡੇ ਜ਼ਰੀਏ, ਤੁਹਾਡਾ ਧੰਨਵਾਦ ਕਿ ਤੁਸੀਂ ਅੱਜ ਦੇਖਣ ਆਏ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਇਹਨਾਂ ਨੂੰ ਨਵਾਂ ਦਫ਼ਤਰ ਬਣਾਇਆ ਜਾਵੇ। ਅਤੇ ਹੁਣ ਜਿਹੜਾ ਮੌਕੇ 'ਤੇ ਇਹਨਾਂ ਨੂੰ ਕੋਈ ਦਫ਼ਤਰ ਕਿਰਾਏ 'ਤੇ ਲੈ ਕੇ ਜਾਂ ਕੋਈ ਹੋਰ ਸਰਕਾਰੀ ਬਿਲਡਿੰਗ, ITI ਦੀ ਇੱਥੇ ਨਾਲ ਬਿਲਡਿੰਗ ਹੈਗੀ ਹੈ, ਹੋਸਪੀਟਲ ਦੀ ਬਿਲਡਿੰਗ ਹੈਗੀ ਹੈ ਵੱਡੀ, ਹੋਰ ਬਿਲਡਿੰਗਾਂ ਹੈਗੀਆਂ, ਕਿਤੇ ਵੀ ਇਹਨਾਂ ਨੂੰ ਆਰਜੀ ਦਫ਼ਤਰ ਦਿੱਤਾ ਜਾਵੇ ਅਤੇ ਇਹਨਾਂ ਦਾ ਪ੍ਰਬੰਧ ਕੀਤਾ ਜਾਵੇ। ਆਮ ਲੋਕਾਂ ਦਾ ਵੀ ਬਚਾਅ ਹੋ ਜਾਏਗਾ, ਜਿਹੜੇ 200-300-400 ਲੋਕ ਰੋਜ਼ ਇੱਥੇ ਕੰਮ ਕਰਾਉਣ ਆਉਂਦੇ ਹੀ ਹੈ।
ਠੀਕ ਹੈ ਜੀ। ਕੋਈ ਬਿੱਲ ਭਰਨਾ ਦਾ, ਕੋਈ ਨਵੀਂ ਫਾਈਲ ਭਰਨਾ ਦਾ, ਕਿਸੇ ਦੇ ਕੋਈ ਮੀਟਰ 'ਚ ਕੋਈ ਪ੍ਰੋਬਲਮ ਹੈਗੀ ਹੈ, ਸਾਰੇ ਲੋਕ ਇੱਥੇ ਕੰਮ ਕਰਨ ਆਉਂਦੇ ਆ ਸਾਡੇ ਇਲਾਕੇ ਦੇ 138 ਪਿੰਡਾਂ ਦੇ, ਕਿ ਉਹਨਾਂ ਦਾ ਜਾਨੀ ਨੁਕਸਾਨ ਨਾ ਹੋ ਜਾਏ ਕਿਸੇ ਦਾ। ਹਾਂਜੀ,
ਇੰਨਾ ਮਾੜੇ ਹਾਲ ਦੇ ਵਿੱਚ ਕੋਈ ਆਪਣੇ ਪਸ਼ੂ ਨਹੀਂ ਰੱਖਦਾ ਜੀ।
ਮੈਂ ਕਹਿੰਦਾ ਪਸ਼ੂਆਂ ਦੇ ਅੰਦਰ ਵੀ ਵਧੀਆ ਹੈ। ਆਪਾਂ ਪਸ਼ੂਆਂ ਨੂੰ ਦੇਖ ਰਹੇ ਹੋ, ਮੈਂ ਤੁਹਾਨੂੰ ਦਿਖਾ ਦਾਂਗਾ ਸਾਰੇ ਪਿੰਡਾਂ 'ਚ ਜਾ ਕੇ, ਜਿਹੜੇ ਪਸ਼ੂਆਂ ਦੇ ਅੰਦਰ ਲੋਕਾਂ ਨੇ ਸਾਫ਼ ਸੁਥਰੇ ਰੱਖੇ ਹੋਏ ਆ, ਪੱਖੇ ਲਾਏ ਹੋਏ ਚੰਗੀ ਤਰ੍ਹਾਂ, ਪਸ਼ੂ ਵੀ ਉੱਥੇ ਬਹਿੰਦੇ ਹੈਗੇ ਆ, ਸਾਫ਼ ਥੱਲਾ ਵੀ ਸਾਫ਼ ਹੈਗੇ। ਇਹਦਾ ਪਸ਼ੂਆਂ ਦਾ ਵੀ ਮਾੜਾ ਹਾਲ ਹੈ। ਜਿਹੜੇ ਜਾਨਵਰ ਰੱਖਦੇ ਨਾ ਅਸੀਂ ਘਰੇ, ਪਸ਼ੂ ਰੱਖਦੇ ਡੰਗਰ, ਉਹਨਾਂ ਦੇ ਵੀ ਮਾੜੇ ਹਾਲ ਹੈ ਇਸ ਦਫ਼ਤਰ ਦੇ।
ਪਤਾ ਲੱਗਦਾ ਜੀ ਕਿਤੇ ਇਮਾਰਤ ਦੇ ਵਿੱਚ ਕਿਤੇ ਬਾਈ ਉਹ ਆਪਣਾ ਕਹਿੰਦੇ ਕਰੰਟ ਵੀ ਆਇਆ ਹੋਇਆ ਜੀ ਇੱਕ ਅੱਧੇ ਕਮਰੇ।
ਹਾਂਜੀ, ਕਰੰਟ ਸਾਰੇ ਕਮਰਿਆਂ ਵਿੱਚ ਆਇਆ ਹੋਇਆ ਜੀ।
ਅੱਛਾ, ਫਿਰ ਤੁਸੀਂ ਉੱਥੇ ਮਤਲਬ ਕਿ ਅੰਦਰ ਬੈਠਦੇ ਹੋ ਤੁਸੀਂ ਕਿਵੇਂ, ਤੁਹਾਨੂੰ ਪਤਾ ਕਿਹੜੀ ਕਿਹੜੀ ਥਾਂ ਕਰੰਟ ਜੀ?
ਹਾਂਜੀ। ਹਾਂਜੀ, ਉਹਦਾ ਔਨ ਹੀ ਨਹੀਂ ਕੀਤੀ ਅਸੀਂ, ਪਾਵਰ ਹੀ ਨਹੀਂ ਔਨ ਕਰੀ ਹੋਈ ਉਹਨਾਂ ਕਮਰਿਆਂ ਦੀ।
ਅੱਛਾ,
ਹੁਣ ਸਾਰੀਆਂ ਬਿਲਡਿੰਗਾਂ ਗਿਰ ਰਹੀਆਂ ਇੱਥੇ, ਅੰਦਰ ਕੋਈ ਵੀ ਜਾਣ ਨੂੰ ਤਿਆਰ ਨਹੀਂ ਹੈ।
ਤੇ SDO ਸਾਹਿਬ ਨੇ ਜਾਂ ਇੱਥੇ ਮੈਂ ਕਿ ਜਿਹੜੇ ਐਕਸ਼ਨ ਸਾਹਿਬ ਉਹ ਲਿਖ ਕੇ ਦਿੱਤਾ ਨਹੀਂ ਜੀ ਕਿਸੇ ਨੇ ਅੱਗੇ?
ਮੈਨੂੰ ਪਤਾ ਨਹੀਂ ਤੁਹਾਡਾ ਕਦੋਂ ਦਾ ਭੇਜਿਆ,
ਭੇਜੇ ਹੋਏ ਲਿਖ ਕੇ ਜੀ, ਕਾਫੀ ਵਾਰ ਭੇਜੇ ਹੋਏ ਆ ਜੀ, ਕਾਫੀ ਵਾਰ ਭੇਜੇ ਹੋਏ ਆ।
ਧਿਆਨ 'ਚ ਕਿਉਂ ਨਹੀਂ ਆ ਰਿਹਾ? ਐਸਸੀ ਸਾਹਿਬ ਦੇ ਧਿਆਨ 'ਚ ਨਹੀਂ ਹੈ, ਐਕਸ਼ਨ ਸਾਹਿਬ ਦੇ ਧਿਆਨ 'ਚ ਹੈ ਨਹੀਂ, ਫਿਰ ਇਹਦੇ ਕਾਰਕ ਹੱਲ ਕਿਉਂ ਨਹੀਂ ਕਰ ਰਹੀ? ਦੇਖੋ ਬਹੁਤ ਬੜੀ ਗੱਲ ਹੈ, ਇੰਨੇ ਲੋਕ ਆਉਂਦੇ ਇੱਥੇ ਕੰਮ ਕਰਾਉਣ, ਪਤਾ ਕਦੇ ਦੁਰਘਟਨਾ ਵਾਪਰ ਸਕਦੀ ਹੈ। ਭਰਾਵੋ ਤੁਹਾਡੇ ਵੀ ਆ, ਜਾਂ ਤੇਰਾ ਤਾਂ ਜੰਗ ਬੰਦਾ ਸ਼ਾਇਦ ਵਿਆਹ ਵੀ ਨਾ ਹੋਇਆ ਵਾ ਤੇਰਾ, ਹੈਂ, ਤੇਰੇ ਮਾਪੇ ਹੋਣੇ ਵੇਟ ਕਰਦੇ, ਇਹਦੇ ਬੱਚੇ ਹੋਣੇ ਆ, ਬਜ਼ੁਰਗ ਵੀ ਦੇਖਦੇ ਹੁੰਦੇ ਆ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹਦਾ ਫੌਰੀ ਹੱਲ, ਮੈਂ ਸਰਕਾਰ ਨੂੰ, ਮੁੱਖ ਮੰਤਰੀ ਪੰਜਾਬ ਨੂੰ ਅਤੇ ਮੰਤਰੀ ਸਾਹਿਬ ਜਿਹੜੇ ਸਾਡੇ ਨਵੇਂ ਬਣੇ ਆ ਅਰੋੜਾ ਜੀ ਸੰਜੀਵ, ਉਹਨਾਂ ਨੂੰ ਬੇਨਤੀ ਕਰਦਾ ਹੈ ਕਿ ਇਸ ਜਿਹੜਾ ਦਫ਼ਤਰ ਦਾ ਹੱਲ ਹੈ ਜਲਦੀ ਤੋਂ ਜਲਦੀ ਕੀਤਾ ਜਾਵੇ।
ਤੇ ਬਿਲਕੁਲ ਇਸ ਇਮਾਰਤ ਦਾ ਹੱਲ ਬਹੁਤ ਜਲਦ ਕਰਨਾ ਚਾਹੀਦਾ। ਇੱਕ ਵਾਰ ਮੈਂ ਫੇਰ ਤੁਹਾਨੂੰ ਦਿਖਾ ਦਿਆਂ ਹੁਣ ਕੱਲਾ ਜਲਦੀ ਜਲਦੀ। ਇੱਕ ਵਾਰ ਤਾਂ ਪਹਿਲਾਂ ਤੁਸੀਂ ਇਹ ਜ਼ੂਮ ਕਰਕੇ ਦਿਖਾਓ ਬਾਈ, ਅਸੀਂ
ਉੱਚੇ ਲੈਣੇ ਪੈਣੇ ਆ।
ਦਿਖਾਓ, ਜ਼ੂਮ ਕਰੋ।
ਜ਼ਿਆਦਾ ਜ਼ੂਮ ਕਰੀ ਤਾਂ ਫਿਰ ਉਹ ਹੋਣਾ ਬਲੈਕ ਹੋਊਗਾ।
ਆ ਸਾਫ਼ ਤੌਰ 'ਤੇ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਪਾਣੀ ਜਿਹੜਾ ਹੈਗਾ ਏ ਬਿਲਕੁਲ ਉੱਤੇ ਛੱਤਾਂ ਦੇ ਉੱਤੇ, ਔਰ ਨੀਚੇ ਦੇਖੋ ਥੱਲੇ, ਆਹ ਥੱਲੇ ਦੇਖੋ, ਆਹ ਮਲਬਾ ਡਿੱਗਿਆ ਹੋਇਆ। ਇਹ ਕਦੇ ਵੀ ਖਲੇਪੜ ਕਿਤੇ ਵੀ ਡਿੱਗ ਸਕਦੇ ਆ। ਸੋ SDO ਦਾ ਕਮਰਾ, ਇਹਦੇ ਵੀ ਹਾਲਾਤ ਬਹੁਤ ਮਾੜੇ ਆ, ਥੱਲੇ ਪਾਣੀ ਆ ਸਾਫ਼ ਤੌਰ 'ਤੇ ਤੁਸੀਂ ਵੇਖ ਸਕਦੇ ਹੋ। ਤੁਹਾਨੂੰ ਕੈਮਰੇ ਦੇ ਉੱਤੇ ਬਿਲਕੁਲ ਦਿਖ ਸਕਦਾ ਕਿ ਕਿਵੇਂ ਚੋਰਿਆ ਹੈ ਵੀ, ਔਰ ਵੱਡਾ ਹਿੱਸਾ ਮਲਬਾ ਡਿੱਗ ਚੁੱਕਾ।
ਇਹ ਉਸ ਵਿਭਾਗ ਦੇ ਹਾਲਾਤ ਹੈ ਜੀ ਜਿਹੜਾ ਲੋਕਾਂ ਨੂੰ ਬਿਜਲੀ ਫ੍ਰੀ ਦਿੰਦਾ। ਆਹ ਰਿਕਾਰਡ ਪਿਆ ਜੀ। ਮੈਡਮ, ਤੁਹਾਨੂੰ ਨਹੀਂ ਲੱਗਦਾ ਵੀ ਤੁਹਾਨੂੰ ਬਾਹਰ ਆਉਣਾ ਚਾਹੀਦਾ ਜੀ ਸਰ? ਮਤਲਬ ਕਿ ਤੁਸੀਂ ਕੰਮ ਤਾਂ ਕਰ ਰਹੇ ਹੋ ਜੀ, ਪਰ ਇਹ ਰਿਸਕੀ ਹੋ ਸਕਦਾ। ਹਾਂਜੀ,
ਕੰਮ ਕਰਨਾ ਜ਼ਰੂਰੀ ਹੈ, ਰੀਡਿੰਗਾਂ ਜਾਣੀਆਂ ਸਾਡੀਆਂ 20 ਕਿਲੋਵਾਟ ਤੱਕ ਦੀਆਂ, ਲੋਕਾਂ ਦਾ ਹਰਾਸਮੈਂਟ ਹੋਣੀ ਪਬਲਿਕ ਦੀ 20 ਕਿਲੋਵਾਟ ਤੱਕ ਦੇ।
ਨਹੀਂ ਰੀਡਿੰਗਾਂ ਜਾਣੀਆਂ ਸਰ ਜੇ, ਪਰ ਇਹ ਜਿਸ ਹਿਸਾਬ ਨਾਲ ਬਿਲਡਿੰਗ ਚੋ ਰਹੀ ਹੈ ਜੀ,
ਹਾਂਜੀ, ਚੋ ਰਹੀ, ਹੁਣ ਕੁਛ ਨਹੀਂ ਕਰ ਸਕਦੇ ਜੀ ਅਸੀਂ, ਇਹਦੇ 'ਚ ਬੈਠੇ ਹਾਂ ਜੀ। SDO ਸਾਹਿਬ ਨੂੰ ਦੱਸ ਦਿੱਤਾ ਸੀਗਾ ਸਵੇਰੇ ਫੋਨ ਕਰਕੇ ਕਿ ਇਹ ਹਾਲਾਤ ਨੇ, ਕਹਿੰਦੇ ਸਾਡੀ ਹੋ ਗਈ ਗੱਲ ਉੱਚ ਅਧਿਕਾਰੀਆਂ ਨਾਲ, ਮੌਸਮ ਸਹੀ ਹੋਏ ਤੇ ਠੀਕ ਕਰਵਾਵਾਂਗੇ।
ਨਹੀਂ ਫਿਰ ਹੁਣ ਤੁਹਾਨੂੰ ਤਾਂ ਫਿਰ ਜਾਂ ਛੁੱਟੀ ਕਰਨੀ ਚਾਹੀਦੀ ਜਾਂ ਦੇਖੋ ਮੇਜ਼ਾਂ ਦੇ ਉੱਤੇ ਜੀ। ਪਰ ਸਰਦਾਰ ਸਾਹਿਬ ਦਾ ਕਹਿਣਾ ਹੈ ਕਿ ਇਹ ਜ਼ਰੂਰੀ ਹੈ ਕੰਮ ਭਾਈ, ਆਖਰੀ ਤਰੀਕਾਂ ਦਾ ਕੰਮ ਹੈ। ਅਤੇ ਭੈਣ ਜੀ ਹੋਰੀਂ ਬੈਠੇ ਆ, ਇਹ ਅਨਸੇਫ ਬਿਲਡਿੰਗ ਦੇ ਵਿੱਚ ਇਹ ਕੰਮ ਕਰ ਰਹੇ ਆ। ਪੰਜਾਬ ਆ, ਇਹਨਾਂ ਨੂੰ ਇਹ ਕੋਈ ਯੋਧੇ ਕਹੂਗਾ, ਕੋਈ ਕੁਛ ਕਹੂਗਾ, ਅਤੇ ਬਾਅਦ ਵਿੱਚ ਫਿਰ ਸ਼ਰਧਾਂਜਲੀਆਂ ਦੇ ਕੇ ਅਫਸੋਸ ਮਨਾਉਣਗੇ। ਪਰ ਅਸੀਂ ਪਹਿਲਾਂ ਜਾਗਰੂਕ ਕਰ ਰਹੇ ਹਾਂ ਤੁਹਾਨੂੰ, ਅਵੇਅਰ ਕਰ ਰਹੇ ਹਾਂ ਪ੍ਰਸ਼ਾਸਨ ਨੂੰ ਬਈ ਜੇ ਕੁਝ ਵੀ ਵਾਪਰਿਆ ਤਾਂ ਇਹ ਵੀਡੀਓ ਤੁਹਾਡਾ ਜਲੂਸ ਕੱਢ ਦੂਗੀ ਸਾਰਿਆਂ ਦਾ, ਇਹ ਉਦੋਂ ਵਾਇਰਲ ਹੋਊਗੀ ਫਿਰ। ਇਸ ਕਰਕੇ ਬੇਨਤੀ ਆ ਵੀ ਇਹਨਾਂ ਨੂੰ ਜਾਂ ਤਾਂ ਕਿਤੇ ਸ਼ਿਫਟ ਕੀਤਾ ਜਾਵੇ ਜਾਂ ਫਿਰ ਆਰਜ਼ੀ ਤੌਰ 'ਤੇ ਛੁੱਟੀ ਦਿੱਤੀ ਜਾਵੇ। ਪਰ ਇਸ ਬਿਲਡਿੰਗ ਦੇ ਵਿੱਚ ਜੋ ਅਸੀਂ ਹਾਲਾਤ ਮੌਕੇ 'ਤੇ ਦੇਖੇ ਆ, ਇਹ ਬਹੁਤ ਅਨਸੇਫ ਇਮਾਰਤ ਹੈ, ਇਹਦੇ ਵਿੱਚ ਕਦੇ ਵੀ ਕੁਝ ਵੀ ਹੋ ਸਕਦਾ। ਉਸ ਦੇ ਲਈ ਕਿਰਪਾ ਕਰਕੇ ਉਹਦੇ ਵੱਲ ਧਿਆਨ ਦਿੱਤਾ ਜਾਵੇ। ਤਜਿੰਦਰ ਸਿੰਘ ਦੇ ਨਾਲ jagdeep singh thali, Punjabi Lok channel.